ਤੁਹਾਡੀ ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ Hoshiarpur ਦੇ ਸਰਕਾਰੀ ਹਸਪਤਾਲ ਦੀਆਂ ਨੇ, ਜਿੱਥੇ ਬੀਤੇ ਦਿਨ ਸਵੇਰੇ ਪਰਿਵਾਰ ਵੱਲੋਂ ਇਲਾਜ ਲਈ ਲਿਆਂਦੇ 9 ਸਾਲਾ ਸਾਹਿਲ ਨਾਂ ਦੇ ਬੱਚੇ ਦੀ ਮੌਤ ਹੋ ਗਈ। ਪਰਿਵਾਰ ਨੇ ਮੌਤ ਦਾ ਕਾਰਨ ਡਾਕਟਰਾਂ ਦੀ ਲਾਪਰਵਾਹੀ ਦੱਸਿਆ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਨੂੰ ਸਧਾਰਨ ਬੁਖਾਰ ਸੀ, ਜਿਸ ਕਾਰਨ ਬੱਚੇ ਨੂੰ ਸਵੇਰੇ 6 ਵਜੇ ਹਸਪਤਾਲ ਲਿਆਂਦਾ ਗਿਆ, ਪਰ ਡਾਕਟਰਾਂ ਦੁਆਰਾ ਕੋਈ ਧਿਆਨ ਨਾ ਦੇਣ ਕਾਰਨ ਬੱਚੇ ਦੀ ਮੌਤ ਹੋ ਗਈ, ਜਿਸ ਕਾਰਨ ਪਰਿਵਾਰ ਵਾਲਿਆਂ ਨੇ ਬੱਚੇ ਦੇ ਮ੍ਰਿਤਕ ਸਰੀਰ ਨੂੰ ਹਸਪਤਾਲ ਅੱਗੇ ਰੱਖ ਕੇ ਹਸਪਤਾਲ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਡਾਕਟਰ ਤੇ ਕਾਰਵਾਈ ਕਰਨ ਦੀ ਮੰਗ ਕੀਤੀ। ਬੱਚੇ ਦੀ ਦਾਦੀ ਨੇ ਦੱਸਿਆ ਕਿ ਸਾਡੇ ਬੱਚੇ ਨੂੰ ਸਧਾਰਨ ਬੁਖਾਰ ਸੀ ਅਤੇ ਉਹ ਸਵੇਰੇ ਤੁਰ ਕੇ ਹਸਪਤਾਲ ਆਇਆ, ਪਰ ਡਾਕਟਰ ਨੇ ਕੋਈ ਧਿਆਨ ਨਹੀਂ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ।
ਕੁਛ ਨਹੀਂ, ਬੁਖਾਰ ਹੀ ਚੜਿਆ ਸੀ। ਮੈਂ ਇਹਨਾਂ ਕੋਲ ਚੰਗਾ ਭਲਾ ਲੈ ਕੇ ਆਂਦਾ, ਮੈਨੂੰ ਕਹਿੰਦੇ ਵੀ ਚਲੋ ਸਾਡੇ ਕੋਲ ਆ ਜਾਣ ਤਾਂ ਕਿਸੇ ਹੋਰ ਡਾਕਟਰ ਤੇ ਲੈ ਜਾਂਦੀ।
ਕਿੰਨੇ ਵਜੇ ਲੈ ਕੇ ਆਏ ਸਵੇਰੇ ਤੁਸੀਂ?
ਸਵੇਰੇ 6 ਵਜੇ ਲੈ ਕੇ ਆਏ, ਕਹਿੰਦੇ ਡਾਕਟਰ ਰਾਉਂਡ ਤੇ ਗਏ, 8:30 ਵਜੇ ਆਇਆ, ਜਦ ਮੁੰਡਾ ਸੀਰੀਅਸ ਹੋ ਗਿਆ।
ਤੇ ਤੁਸੀਂ ਕਿਸੇ ਡਾਕਟਰ ਨੂੰ ਕਿਹਾ?
ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਤੁਸੀਂ ਹੁਣ ਵੀ ਦੱਸ ਦਿਓ ਕਿ ਮੈਂ ਕਿਤੇ ਹੋਰ ਲੈ ਜਾਂਦੀ। ਕਹਿੰਦੇ ਨਹੀਂ, ਅਸੀਂ ਸਾਡੀ ਗਰੰਟੀ, ਅਸੀਂ ਠੀਕ ਕਰਕੇ ਭੇਜਾਂਗੇ।
ਦੁਆਬਾ ਜ਼ੋਨ ਦੇ ਪ੍ਰਧਾਨ ਸੁਰਿੰਦਰ ਭੱਟੀ ਨੇ ਡਾਕਟਰ ਪ੍ਰਦੀਪ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਜੇਕਰ ਪ੍ਰਸ਼ਾਸਨ ਸਾਡੀ ਮੰਗ ਪੂਰੀ ਨਹੀਂ ਕਰਦਾ ਤਾਂ ਅਸੀਂ ਹਸਪਤਾਲ ਖਿਲਾਫ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕਰਾਂਗੇ।
ਇੱਥੇ ਆ ਕੇ ਜੋ ਦੱਸਿਆ ਕਿ ਬੱਚਾ ਬਿਮਾਰ ਆ, ਕਿ ਨਰਸਾਂ ਲੱਗੀ, ਕਹਿੰਦੇ ਡਾਕਟਰ ਸਾਹਿਬ ਘੰਟੇ ਤੱਕ ਆਉਗੇ। ਇਹਨਾਂ ਨੇ 1 ਘੰਟਾ ਵੇਟ ਕੀਤੀ, ਉਹ ਫਿਰ ਵੀ ਨਹੀਂ ਆਇਆ। ਫਿਰ ਕਦੇ 1 ਘੰਟਾ ਵੇਟ, 3 ਘੰਟੇ ਬਾਅਦ ਡਾਕਟਰ ਆਇਆ ਤਾਂ ਡਾਕਟਰ ਦੀ ਲਾਪਰਵਾਹੀ ਕਰਕੇ ਇਹ ਬੱਚੇ ਦੀ ਮੌਤ ਹੋ ਗਈ। ਸਾਡੀ ਹਾਲੇ ਤੱਕ ਕੋਈ ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਿਹਾ। ਅਸੀਂ 1 ਘੰਟੇ ਦਾ ਅਲਟੀਮੇਟ ਦਿੱਤਾ ਵਾ ਕਿ ਸ਼ਾਂਤੀਪੂਰਵਕ ਅਸੀਂ 1 ਘੰਟਾ ਦੇਖਾਂਗੇ, ਨਹੀਂ ਤਾਂ ਸਾਡਾ ਵਾਲਮੀਕ ਸਮਾਜ ਇੱਥੇ ਇਕੱਠਾ ਕਰਕੇ ਹੋ ਗਏ, ਅਸੀਂ ਉਹ ਵੀ ਡਾਕਟਰ ਦੀ ਦੁਰਦਸ਼ਾ ਕਰਾਂਗੇ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਡਾਕਟਰ ਦਾ ਕੀ ਨਾਮ ਹੈ?
ਡਾਕਟਰ ਪ੍ਰਦੀਪ। ਸਾਡੀ ਮੰਗ ਆ ਕਿ ਡਾਕਟਰ ਨੂੰ ਪਹਿਲਾਂ ਡਿਸਮਿਸ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੋਊਗੀ ਉਸ
ਕੋਈ ਪੁਲਿਸ।
ਮਨੋਜ ਕਮੇਡੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਹਿਲਾਂ ਵੀ ਹਸਪਤਾਲ 'ਚ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਏ ਨੇ।
ਛੋਟਾ ਜਿਹਾ ਬੱਚਾ ਇੱਕ ਬੁਖਾਰ ਦੀ ਹਾਲਤ 'ਚ ਇੱਥੇ ਲਿਆਂਦਾ ਗਿਆ, ਪਰ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਉਸ ਬੱਚੇ ਦੀ ਜਾਨ ਚਲੇ ਗਈ। ਮੈਨੂੰ ਸਮਝ ਨਹੀਂ ਆਉਂਦੀ ਵੀ ਪ੍ਰਸ਼ਾਸਨ ਦੇ ਜੂੰ ਤੱਕ ਨਹੀਂ ਰੇਂਗ ਰਹੀ। ਇੱਕ ਘੰਟੇ ਤੋਂ ਪਰਿਵਾਰ ਵਿਲਾਪ ਕਰ ਰਿਹਾ ਬੱਚੇ ਦੀ ਮੌਤ ਤੇ। ਇਹ ਮੌਤ ਹੋਈ ਹੈ, ਮੌਤ ਨੂੰ ਵੀ ਮਜ਼ਾਕ ਸਮਝ ਰਹੇ ਆ। ਆ ਕੱਲ ਦੀ ਹਜੇ News ਸੀਗੀ ਕਿ ਇੱਥੇ ਇੱਕ ਡਿਲੀਵਰੀ ਜਿਹੜੀ ਉਹ ਜ਼ਮੀਨ ਦੇ ਉੱਤੇ ਹੀ ਕਰਾ ਦਿੱਤੀ ਗਈ। ਅਖਬਾਰਾਂ ਦੇ ਵਿੱਚ ਅੱਜ ਚਰਚਾ ਦਾ ਵਿਸ਼ਾ ਉਹਦੇ ਤੇ। ਪਰ ਫਿਰ ਵੀ ਇਹ ਪ੍ਰਸ਼ਾਸਨ ਔਰ ਇੱਥੇ ਦਾ ਹਸਪੀਟਲ ਦਾ ਜਿਹੜੇ ਡਾਕਟਰ ਹੈ ਉਹ ਸੁਚੇਤ ਨਹੀਂ ਹੋਏ। ਐਡੀ ਵੱਡੀ ਘਟਨਾ ਘਟੀ ਆ, ਫਿਰ ਵੀ ਇਸ ਬੱਚੇ ਦੀ ਮੌਤ ਹੋ ਗਈ। ਬਹੁਤ ਦੁੱਖ ਵਾਲੀ ਗੱਲ ਆ। ਔਰ ਸਾਡੀ ਇਹ ਮੰਗ ਹੈ ਕਿ ਤੁਰੰਤ ਉਸ ਡਾਕਟਰ ਦੇ ਉੱਤੇ ਪਰਚਾ ਦਰਜ ਹੋਵੇ ਇਸ ਬੱਚੇ ਦੀ ਡੈਥ ਦਾ ਔਰ ਉਹਨੂੰ ਡਿਸਮਿਸ ਕੀਤਾ ਜਾਵੇ ਸਭ ਤੋਂ ਪਹਿਲਾਂ ਤਾਂ।
ਉੱਥੇ ਹੀ ਸਿਵਲ ਸਰਜਨ ਰੇਨੂ ਸੂਦ ਨੂੰ ਜਦੋਂ ਪਰਿਵਾਰ ਵਾਲਿਆਂ ਨੇ ਡਾਕਟਰ ਨੂੰ ਨੌਕਰੀ ਤੋਂ ਬਰਖਾਸਤ ਕਰਨ ਦੀ ਗੱਲ ਕਹੀ ਤਾਂ ਉਹਨਾਂ ਨੇ ਪੱਲਾ ਝਾੜਦੇ ਹੋਏ ਕਿਹਾ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਆਰੋਪੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਸਪੈਂਡ ਕਰਨ ਦੀ ਪਾਵਰ ਮੇਰੇ ਕੋਲ ਨਹੀਂ ਹੈ ਜੀ, ਉਹ ਹਾਇਰ ਅਥਾਰਟੀਜ਼ ਕੋਲ ਹੈ। ਅਸੀਂ ਹਾਇਰ ਅਥਾਰਟੀਜ਼ ਨੂੰ ਲਿਖ ਸਕਦੇ ਹਾਂ, ਕੇਸ ਭੇਜ ਸਕਦੇ ਹਾਂ, ਲੇਕਿਨ ਸਸਪੈਂਡ ਕਰਨਾ, ਕੁਝ ਵੀ ਕਰਨਾ, ਉਹ ਹਾਇਰ ਅਥਾਰਟੀਜ਼ ਦੀ ਜ਼ਿੰਮੇਵਾਰੀ ਹੈ।
ਹੁਣ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਅਸੀਂ ਹੁਣੇ ਕੇਸ ਬਣਾ ਕੇ ਭੇਜਣ ਲੱਗੇ।
ਉੱਥੇ ਹੀ ਪੁਲਿਸ ਡੀਐਸਪੀ ਅਨਿਲ ਕੋਹਲੀ ਨੇ ਕਿਹਾ ਕਿ ਪਰਿਵਾਰ ਵਾਲਿਆਂ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹਦੇ ਬਾਰੇ ਸਿਵਲ ਸਰਜਨ ਸਾਹਿਬ ਨੂੰ ਦੱਸਿਆ, ਇਹਨਾਂ ਨੇ ਦੱਸਿਆ, ਰਿਪੋਰਟ ਬਣਾ ਕੇ ਭੇਜਾਂਗੇ ਡਾਕਟਰ ਦੇ ਖਿਲਾਫ, ਜੋ ਉੱਪਰ ਐਕਸ਼ਨ ਹੋਊਗਾ ਉਸ ਹਿਸਾਬ ਨਾਲ ਕਰ।
ਪਰ ਪੀੜਤਾਂ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਹੁਣੇ ਪਰਚਾ ਦਰਜ ਕੀਤਾ ਜਾਵੇ।
ਉਹ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇ ਰਹੇ ਆ, ਡੀਸੀ ਸਾਹਿਬ ਉਹ ਇਨਕੁਆਇਰੀ ਮਾਰਕ ਕਰਨਗੇ, ਉਹਦੇ ਮੁਤਾਬਕ ਜੋ ਹੋਈ ਬਣਦੀ ਕਾਰਵਾਈ ਇਹਦੇ ਖਿਲਾਫ ਅਸੀਂ ਕਰਾਂਗੇ।
ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਿੰਨੀ ਜਲਦੀ ਇਸ ਮਾਮਲੇ ਨੂੰ ਹੱਲ ਕਰਦੀ ਹੈ, ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ ਅਤੇ ਆਰੋਪੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। Hoshiarpur ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਆ ਗਿਆ ਏ ਬੱਲੇ ਬੱਲੇ, 24 ਘੰਟੇ ਦਾ super hit Punjabi music TV channel.
ਮੇਰੇ ਸਿਰ ਤੇ ਖੂਨ ਸਵਾਰ ਆ।
ਆ ਦੇਖ ਲੋ, 50 ਵੀ ਲਾਲ ਹੋ ਗਈ ਭਿੱਜ ਕੇ।
ਹਟ ਜਾਓ, ਹਟ ਜਾਓ, ਪ੍ਰਾਹੁਣਾ ਆਉਂਦਾ, ਪ੍ਰਾਹੁਣਾ 28 ਸਤੰਬਰ ਨੂੰ।